ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਾਈ, 2 ਜਾਂ 3 ਕੁ ਦਿਨ ਹੋਰ ਲੱਗਣੇ, ਕੰਮ ਬਾਈ ਨੇ ਪੂਰਾ ਖਿੱਚਿਆ ਵਾ ਅੱਜ। ਅੱਜ ਨਹੀਂ, ਮਤਲਬ ਅੱਜ ਤਾਂ ਦਿਹਾੜੀ ਲਾ ਕੇ ਲੰਘ ਗਏ। ਤਾਂ ਤੁਹਾਨੂੰ ਦਿਖਾਉਂਦਾ ਅੱਜ ਕਿੰਨਾ ਕੰਮ ਖਿੱਚਿਆ। ਅੱਜ ਦਿਨ ਚ ਤਾਂ ਵੀਡੀਓ ਬਾਈ ਬਣੀ ਨਹੀਂ, ਤੇ ਮੈਂ ਤੁਹਾਨੂੰ ਦਿਖਾਉਂਦਾ ਅੱਜ ਕਿੰਨਾ ਕੰਮ ਖਿੱਚਿਆ। ਟੋਏ ਦੇਖੋ ਕਿਹੜੇ ਹਿਸਾਬ ਨਾਲ ਮਾਰਦੇ ਬਾਈ ਇਹ। ਤੇ ਸ਼ਾਮ ਹੋ ਗਈ, ਸੂਰਜ ਢਲ ਗਿਆ। ਉਹ ਦੇਖੋ, ਉਹ ਦੇਖੋ ਮੰਮੀ, ਟੋਆ ਕਿੱਦਾਂ ਮਾਰਦੇ। ਮੈਂ ਦੱਸਾਂ ਕਿਹੜੀ ਕਿਹੜੀ ਪੱਟਤੀ ਇਹਨਾਂ ਨੇ। ਆ ਜਾਓ। ਓਏ ਓਏ ਓਏ, ਧਿਆਨ ਨਾਲ।
ਜਾ ਕੇ।
ਪੈਰ ਤਿਲਕਦਾ। ਹਾਂ। ਉਹ ਦੇਖੋ ਕਿੱਦਾਂ ਟੋਆ ਪੱਟਿਆ।
ਹਾਏ, ਇਹ ਕਿੱਕਣਾ? ਕਿੱਧਰ ਨੂੰ?
ਦੇਖ ਲਓ।
ਹਾਂ।
ਆਹ ਨਿਊ ਪੱਟਤੀ ਇਹਨਾਂ ਨੇ ਇੱਧਰ ਤੇ।
ਸਾਰੇ।
ਆਹ ਕੱਢਤੀ ਇਹਨਾਂ ਨੇ। ਉਹ ਦੇਖੋ, ਉਹ ਵੀ ਕੱਢਤੀ। ਥੱਲੇ ਕਹਿੰਦੇ ਮਿੱਟੀ 'ਚ ਹੀ ਆ।
ਹੈਂ?
ਮਿੱਟੀ 'ਚ ਆ ਥੱਲੇ।
ਮਿੱਟੀ 'ਚ?
ਮਿੱਟੀ ਚਿਣੀਆਂ ਵੀ ਆ ਕਹਿੰਦੇ।
ਅੱਛਾ।
ਜਾਂ ਤਾਂ ਫਿਰ ਸੀਮਿੰਟ ਭੁਰ ਗਿਆ ਇਹਨਾਂ ਦਾ, ਕਿ ਮਿੱਟੀ 'ਚ ਹੋਣੀ ਆ ਮੈਂ।
ਪਤਾ ਨਹੀਂ।
ਗਾਰੇ ਗੂਰੇ 'ਚ ਹੋਣਗੇ ਫਿਰ।
ਪਤਾ ਨਹੀਂ ਹੁਣ ਮੈਨੂੰ ਤਾਂ, ਮੇਰੇ ਆਉਣ ਤੇ ਤਾਂ ਪਹਿਲਾਂ।
ਆਹ ਕੱਲ੍ਹ ਕਹਿੰਦੇ ਨਿਊਆਂ ਕੱਢ ਦੇਣੀ ਸੀ ਸਾਰੀਆਂ, A to Z।
ਰਹਿੰਦੀ ਆ, ਰਸੋਈ ਦੀ ਰਹਿੰਦੀ ਆ ਉਹ ਕਮਰੇ।
ਕਿਹੜੀ? ਇੱਕ ਉਹ ਕਮਰੇ ਦੀ, ਇੱਕ, ਦੋ, ਤਿੰਨ, ਚਾਰ, ਬਸ।
ਦੋ, ਇੱਕ ਆਹ ਕੰਧ।
ਇੱਕ, ਦੋ, ਬਸ। ਇੱਕ, ਦੋ, ਬਸ। ਤਿੰਨ, ਚਾਰ ਰਹਿ ਗਈਆਂ, ਕਿਉਂਕਿ ਉਹ ਲੈਟਰਿੰਗ ਵਾਲੀ ਉਹ ਤਾਂ ਨਿਕਲਣੀ ਨਹੀਂ।
ਕਿਹੜੀ?
ਉਹ ਜਿਹੜੀ ਉਹ ਲੈਟਰਿੰਗ ਵਾਲੀ ਉਹ।
ਉਹ ਪਤਾ ਨਹੀਂ ਨਿਕਲਣੀ।
ਲੈਟਰਿੰਗ ਦਾ ਟੋਆ ਨਹੀਂ?
ਅੱਛਾ, ਮੈਨੂੰ ਨਹੀਂ।
ਉਹ ਕਿੱਥੇ ਨਿਕਲੇ? ਉਹ ਜੜ ਤੱਕ ਨਿਕਲ ਜੂਗੀ ਉਹਦੇ ਤੱਕ।
ਚੱਲ ਦੇਖ ਲਈ ਜਿੱਕਣਾ ਲੋਟ।
ਉਹ ਵੀ ਖਾਲੀ ਕਰਾ ਕੇ ਬੰਦ ਕਰਾ ਦੇਣਾ, ਮਿੱਟੀ ਸੁੱਟ ਦੇਣੀ ਉਹ ਚ। ਐਂ ਕਰੂੰਗੇ, ਜਿਹੜਾ ਉੱਥੇ ਪੱਥਰ ਪਿਆ ਸਾਰਾ ਇਹ 'ਚ ਕਰਾ ਦਾਂਗੇ, ਹਨਾ?
ਆ ਵੀ ਅੱਛਾ, ਇਹ ਥੱਲੇ ਤੇ ਕੱਢਦੇ ਆ, ਉੱਪਰ ਤੇ ਚੱਕਣਾ ਕੱਲ੍ਹ ਨੂੰ ਇਹਨਾਂ ਨੇ।
ਹਾਂਜੀ, ਹੁਣ ਕੱਲ੍ਹ ਨੂੰ ਫੇਰ ਟਰਾਲੀ ਖੜਾ ਦੇਣੀ ਇੱਕ। ਤੇ ਆਹ ਸਾਈਡ ਦੇਖਦੇ ਆ ਜਾਓ, ਆਹ ਸਾਈਡ ਦਿਖਾਵਾਂ ਤੁਹਾਨੂੰ। ਆਹ ਸਾਈਡ ਦੇਖੋ।
ਹੌਲੀ, ਗਿਰ ਨਾ ਜਾਈਂ।
ਔਰ
ਇਹ ਥੱਲੇ ਫਰਸ਼ ਖੜਿਆ ਉੱਪਰ।
ਇਹ ਫਰਸ਼ ਖੜਿਆ ਹੋਇਆ ਦੇਖ ਲਓ ਇਹ।
ਉੱਪਰ ਫਰਸ਼ ਖੜਾ ਹੈ।
ਜਿੱਕਣਾ ਕਿਸੇ ਨੇ ਟੋਆ ਪੱਟਦਾ ਹੁੰਦਾ, ਦੂਏ ਚੂਹੇ ਨੇ ਟੋਆ ਪੱਟਿਆ ਹੁੰਦਾ। ਇੱਧਰ ਵੀ ਆ ਥੱਲੇ ਥੱਲੇ।
ਏਦਾਂ ਹੀ ਹੈ। ਉਹ ਫਰਸ਼ ਉੱਤੇ ਆ, ਹੇਠਾਂ ਉਹ ਆ।
ਇੱਕ ਥੋੜੀ ਕੱਢਣੀ ਸੌਖੀ ਹੋ ਜਾਂਦੀ ਹੈ ਇਹਨਾਂ ਨੂੰ।
ਕੱਢਣੀ ਸੌਖੀ ਕਹਿੰਦੇ, ਵਿੱਚ ਗਰਮੀ ਦੇ ਔਖਾ ਵਿੱਚ ਵੜਨਾ।
ਨਾ ਨਾ, ਵਿੱਚ ਇੰਨਾ ਨਹੀਂ ਵੜਦੇ। ਇਹਨਾਂ ਨੇ ਸਿਰਫ ਅੱਧ ਤੱਕ ਕੱਢੀ ਵੀ ਉੱਥੇ ਤੱਕ।
ਵਿੱਚ ਵੜ ਕੇ?
ਵਿੱਚ ਵੜ ਕੇ, ਹਾਂਜੀ।
ਨਹੀਂ, ਵਿੱਚ ਵੜਨਾ ਤਾਂ ਔਖਾ ਹੈ ਗਰਮੀ 'ਚ।
ਕੱਲ੍ਹ ਨੂੰ ਕਹਿੰਦੇ ਸਾਰੀ ਨਿਊ ਕੱਢ ਦੇਣੀ ਅਸੀਂ।
ਫਿਰ ਪਰਸੋਂ ਨੂੰ ਇੱਟ ਚੱਕ ਹੋਣੀ ਹੈ।
ਪਰ ਨਾ, ਕੱਲ੍ਹ ਨੂੰ ਪਹਿਲਾਂ ਇੱਟ ਚੱਕਣੀ ਹੈ ਇਹਨਾਂ ਨੇ, ਜਿਹੜੀ ਆਹ ਰੋੜੇ ਅਲੱਗ ਕਰ ਦੇਣੇ, ਟਰਾਲੀ ਬਾਹਰ ਖੜਾ ਦੇਣੀ, ਇੱਟਾਂ ਅਲੱਗ ਤੇ ਰੋੜੇ ਅਲੱਗ। ਇੱਕ ਚੱਠਾ ਬਾਹਰ ਲੱਗੂਗਾ ਸ਼ਾਇਦ ਹੁਣ, ਕਿਉਂਕਿ ਹਲੇ ਆਹ ਇੱਟ ਕੰਧ ਵੀ ਪਈ ਹੈ ਨਾ, ਪਰ ਇਹ ਤਾਂ ਕੰਧ ਚਲੋ ਦੂਏ ਲੋਟ ਨਹੀਂ, ਉਹ ਹੈ ਨਹੀਂ, ਮਜ਼ਬੂਤੀ 'ਚ ਨਹੀਂ ਹੈ।
ਨਾ, ਆਹ ਇੱਟਾਂ ਇੱਥੇ ਚਿਣ ਹੋ ਜਾਣੀ ਉਹ ਸਿਰੇ ਤੱਕ।
ਹਾਂਜੀ, ਉਹ ਕੱਢ ਕੇ ਪਰ ਉਹਦੀ ਨਿਊ ਕੱਢ ਹੋਣੀ, ਨਹੀਂ ਉੱਥੇ ਨਹੀਂ ਕਰ ਹੋਣਾ।
ਨਿਊ ਕੱਢ ਕੇ ਚਿਣ ਦੂੰਗੇ।
ਹਾਂਜੀ।
ਉਧਰ ਬੜੀ ਮਾਂ ਵੀ ਦੇਖਣਾ ਹੈ।
ਅੱਜ ਚੱਲ ਜਾਂਦੇ ਹੈ।
ਨਾ, 6 ਵੱਜ ਗਏ।
ਉਹ ਫੇਰ ਨੀ ਚੱਲਦਾ, ਮੈਂ ਤੈਨੂੰ ਦੇਖਣ ਆਈ ਸੀ।
ਅੱਛਾ।
ਜਰੇ ਖੜ ਜਾਂਦਾ।
ਮੈਂ ਪਾਣੀ ਭਰਨਾ ਹੀ ਬੋਤਲਾਂ ਦੀ।
ਹੈਂ?
ਮੈਂ ਕਿਹਾ ਬੋਤਲਾਂ ਭਰ ਲਿਆਵਾਂ।
ਆ ਘਰ ਤਾਂ ਆਈ ਵੀ ਨੀ ਟੂਟੀ।
ਉਰੇ ਆ ਗਈ।
ਅੱਛਾ, ਉਰੇ ਆ ਜਾਂਦੀ ਹੈ।
ਹਾਂਜੀ।
ਤਾਂ ਕਰਕੇ ਉਰੇ ਭਰਨਾ ਈ।
ਜੇ ਹੁਣ ਕੱਲ ਪਰਸੋਂ ਨੂੰ ਵੱਢ ਹੋ ਗਿਆ, ਫਿਰ ਚੱਕ ਹੋ ਗਿਆ, ਫਿਰ ਤਾਂ ਇਹ ਵੀ ਉੱਠ ਜਾਣੀ।
ਹਾਂਜੀ।
ਨਿਊ ਦੇਖੋ ਕਿੱਦਾਂ ਕੱਢਦੇ।
ਦੇਖਿਓ।
ਔਰ ਇੱਕ ਨਾ ਚੂਹੇ ਨੇ ਖੱਟ ਕਰੀ ਜਾਂਦੀ।
ਦੇਖ, ਹੇਠਾਂ ਵਿੱਚ ਤੱਕ ਗਈ ਵੀ ਹੈ।
ਫੇਰ ਆਇਆ ਪਰ ਆਹ ਫਰਸ਼ ਆ ਜਾ ਉੱਪਰ, ਉੱਪਰ ਫਰਸ਼ ਆ ਜਾ।
ਫਰਸ਼ ਖੜਾ ਰਹਿ ਗਿਆ।
ਹਾਂ, ਤੇ ਵਿੱਚ ਤੇ ਭਰਤ ਪਾਈ ਗਏ, ਆਇਆ ਤਾਂ।
ਭਰਤ ਇੰਨਾ ਜ਼ਿਆਦਾ ਤਾਂ ਨਹੀਂ ਪਾਇਆ ਤਾ ਮੰਮੀ? ਉਹ ਪਿਆ ਵਾ ਭਰਤ, ਉਹ ਥੱਲੇ ਵਾਲੀ।
ਹੇਠਾਂ ਫਰਸ਼ ਤਾਂ, ਫਿਰ ਉੱਪਰ ਫੇਰ ਫਰਸ਼ ਪਾਇਆ ਵਾ।
ਹਾਂਜੀ।
ਹਾਂ, ਫਰਸ਼ ਦੇ ਉੱਪਰ ਫਰਸ਼ ਆਇਆ ਵਾ।
ਸਾਡੇ ਵੀ ਦੇਖਣੇ ਕਰੇ ਫਰਸ਼ ਤੇ ਫਰਸ਼ ਵਧੀਆ।
ਅੱਛਾ।
ਲੋ ਬਾਈ, ਕੱਲ੍ਹ ਨੂੰ ਦੇਖਾਂਗੇ ਕੰਮ ਕਿੰਨਾ ਖਿੱਚਦੇ ਆ। ਕੱਲ੍ਹ ਨੂੰ ਥੋੜਾ ਹੋਰ ਖੁੱਲਾ ਖੁੱਲਾ ਜਿਹਾ ਲੱਗਣ ਲੱਗ ਜਾਣਾ, ਸਾਫ਼ ਜਿਹਾ, ਇੱਟਾਂ ਉੱਟਾਂ ਸੈੱਟ ਹੋ ਜਾਣੀਆਂ। ਤੇ ਕੱਲ੍ਹ ਨੂੰ ਦੇਖਾਂਗੇ ਬਾਈ ਹੁਣ। ਤੇ ਲੋ ਬਈ, ਅਗਲੇ ਦਿਨ ਦੀ ਸਵੇਰ ਅੱਜ। ਤੇ ਅੱਜ ਕੰਮ ਦੇਖਦੇ ਬਈ ਕਿੰਨਾ ਖਿੱਚਦੇ। ਤੇ ਆਹ ਕੰਮ ਦੇ ਚੱਕਰ ਵਿੱਚ ਬਾਈ ਖੇਤਾਂ ਨੂੰ ਤਾਂ ਭੁੱਲ ਗਏ ਤੇ ਖੇਤਾਂ 'ਚ ਅੱਜ ਸਪਰੇਅ ਵੀ ਕਰਾਈਏ। ਅੱਜ ਦੇਖਦੇ ਮੈਂ ਦਿਨ 'ਚ ਸਪਰੇਅ ਲੈ ਕੇ ਆਉਂਦਾ। ਅੱਜ ਕੱਲ੍ਹ ਨੂੰ ਕਰਾਵਾਂਗੇ, ਪਰ ਕੱਲ੍ਹ ਨੂੰ ਬਾਈ ਬਹੁਤ ਕੰਮ ਖਿੱਚਾ ਹੋਣਾ, ਕਿਉਂਕਿ ਕੱਲ੍ਹ ਨੂੰ ਆਹ ਚੀਜ਼ਾਂ ਚੱਕ ਹੋਣੀਆਂ ਆਪਣਾ, ਕਿਉਂਕਿ ਐਤਵਾਰ ਨੂੰ ਤਾਂ ਮਿਸਤਰੀ ਨੇ ਆਉਣਾ। ਆਹ ਚੀਜ਼ਾਂ ਚੱਕ ਹੋਣੀਆਂ, ਉਹ ਚੀਜ਼ਾਂ ਸਾਰੀਆਂ ਚੱਕ ਹੋਣੀਆਂ, ਠੀਕ ਹੈ। ਫਿਰ ਰੇਤਾ ਲਿਆਉਣਾ, ਰੇਤੇ ਜੋਗੀ ਉੱਥੇ ਜਗ੍ਹਾ ਬਣਾਵਾਂਗੇ, ਫਿਰ ਸਰੀਆ ਲੈ ਕੇ ਆਉਣਾ, ਸੀਮਿੰਟ ਲੈ ਕੇ ਆਉਣਾ। ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਕਾਫੀ ਕੰਮ ਹੈ ਬਾਈ। ਤੇ ਇੱਧਰ ਇਹ ਵੀ ਇੱਟਾਂ ਪੱਟ ਹੋਣੀਆਂ। ਚਲੋ ਪਹਿਲਾਂ ਅੱਜ ਆਹ ਕੰਮ ਖਿਚਾਵਾਂਗੇ, ਫੇਰ ਦੇਖਾਂਗੇ ਕੱਲ੍ਹ ਨੂੰ, ਕੱਲ੍ਹ ਦੀ ਕੱਲ੍ਹ ਦੇਖਾਂਗੇ ਬਈ। ਤੇ ਪਹਿਲਾਂ ਖੇਤਾਂ ਦੇਖੀਏ ਕਿਹੜੀ ਸਪਰੇਅ ਹੋਣੀ ਹੈ, ਫੇਰ ਸਰਵਿਸ ਨੂੰ ਫੋਨ ਕਰਕੇ ਲਿਆਵਾਂਗੇ। ਤੇ ਲੋ ਜੀ, ਖੇਤਾਂ ਵਿੱਚ ਪਹੁੰਚ ਗਏ। ਇੱਧਰ ਸਰਵਿਸ ਇਹਨਾਂ ਦੀ ਨਿਸਰਨ ਲੱਗ ਗਏ ਹਨ ਥੋੜੀ ਥੋੜੀ। ਤੇ ਆਪਣੀ ਵੀ ਦਿਖਾਵਾਂ ਤੁਹਾਨੂੰ ਮੈਂ। ਤੇ ਇੱਧਰ ਆ ਰਾਜੂ ਤਾਂ ਇਹਦੀ, ਇਹ ਵੀ ਐਨ ਨਿਸਰ ਗਈ ਸਾਰੀ ਬਾਈ। ਹੋਰ ਕੋਈ। ਆਪਣੀ ਉਹ ਹੈ ਵੀ ਇੱਧਰ। ਤੇ ਲੋ ਬਈ, ਇਹ ਆਪਣੀ ਆ ਗਈ ਇੱਧਰ। ਓਏ ਤਿਲਕਣਾ ਥੱਲੇ। ਲੈ ਆਪਣੀ ਵੀ ਸਾਰੀ ਨਿਸਰ ਆਈ ਬਾਈ।
ਠੀਕ ਆ ਆਪਣੀ। ਧਾਨ ਆਪਾਂ ਨੇ ਐਤਕੀ ਆਹ ਸਾਈਡ ਲਾਏ ਆ, ਨਹੀਂ ਆਪਾਂ ਦੂਈ ਜਿਹੜੀ ਆਪਣੀ ਉੱਧਰ ਨਵੀਂ ਮੋਟਰ ਹੈ, ਉੱਧਰ ਆਪਾਂ ਫਿਰ ਬਾਸਮਤੀ ਲਾਇਆ ਕਰਦੇ, ਜਿਹੜੀ ਆਹ ਮੂਹਰੇ ਲੱਗੀ ਵੀ ਹੈ, ਇਹ ਲਾਇਆ ਕਰਦੇ ਤੇ ਐਤਕੀ ਉੱਧਰ ਆਪਾਂ ਨੇ ਲਾਈ ਨਹੀਂ, ਕਿਉਂਕਿ ਉੱਧਰ ਆਪਣੇ ਹੁਣ ਲੱਗ ਗਏ ਪਪੂਲਰ, ਉਹਦੇ ਕਰਕੇ ਨਹੀਂ ਲੱਗੀ। ਚਲੋ ਬਾਈ ਚੱਲੀਏ ਘਰਾਂ ਨੂੰ ਹੁਣ, ਦੇਖੀਏ ਮਿਸਤਰੀ ਵੀ ਨਾ, ਦਿਹਾੜੀ ਵਾਲੇ ਵੀ 8 ਵਜੇ ਆ ਜਾਂਦੇ ਆ। ਲੋ ਬਾਈ, ਕੰਮ ਸ਼ੁਰੂ ਹੋ ਗਿਆ, ਹਾਲੇ ਇੱਕ ਬੰਦਾ ਹੀ ਆਇਆ, ਉਹ ਲੱਗਿਆ। ਟਰਾਲੀ ਖੜਾਉਣੀ ਅੱਜ? ਹਾਂਜੀ, ਬਾਹਰ ਹੈ ਨਾ। ਹਾਲੇ ਕਿੰਨਾ ਟਾਈਮ, 2 ਦਿਨ ਲੱਗ ਜੂ ਹੋਰ?
ਹਾਂ, 2 ਦਿਨ ਦੀ ਗੱਲ ਆ।
ਆਰਾਮ ਨਾਲ ਹੈ ਨਾ।
ਹਾਂ, ਲੱਗੇ ਜਾਣੇ, ਤੈਨੂੰ ਪਤਾ ਕਿੰਨਾ ਖੰਡਾਰ ਪਿਆ ਹੋਇਆ। ਕਦੇ ਇੱਧਰ ਨੂੰ ਕਰ, ਕਦੇ ਉੱਧਰ ਨੂੰ ਕਰ।
ਅੱਜ ਨਿਊਆਂ ਨਿਕਲ ਜੂ ਸਾਰੀਆਂ?
ਨਿਊਆਂ ਤਾਂ ਹੋਈ ਗਿਆ।
ਇਹ ਤਾਂ ਚਾਰ ਨਿਊਆਂ ਰਹਿ ਗਈਆਂ ਨਾ ਬਸ। ਦੋ, ਇੱਕ ਆਹ, ਇੱਕ ਆਹ।
ਜਾਂਦੀ ਆ ਹੁਣ, ਗਾਹਾਂ ਨੂੰ ਜਾਂਦੀ ਆ।
ਇਹ ਸਿੱਧੀ ਜਾਂਦੀ।
ਇਹ ਸਿੱਧੀ ਆ ਨਾ? ਹਾਂ। ਇੱਕ ਆਹ ਅੰਦਰ ਨੂੰ ਹੋ ਗਈ ਆ ਨਾ। ਠੀਕ ਆ, ਇੱਧਰ ਵਾਲੀ ਤਾਂ ਫਿਰ ਆਹੀ ਰਹਿ ਗਈ ਤੇਰੀ।
ਆਹੀ ਉਹ ਬਾਥਰੂਮ ਵਾਲੀ ਤਾਂ ਨਿਕਲਣੀ ਨਹੀਂ ਹੈ ਨਾ, ਜਿਹੜੀ ਟੋਆ ਵੱਜਿਆ ਵਾ ਥੱਲੇ।
ਉਹਦਾ ਟੋਆ ਵੱਜਿਆ।
ਤੇ ਇੱਕ ਉਹ ਸਿੱਧੀ ਆ।
ਉਹ ਰਹਿ ਗਈ।
ਇੱਕ ਉਹ ਰਹਿੰਦੀ ਹੈ, ਇੱਕ ਉਹ ਰਹਿੰਦੀ, ਇੱਕ ਆਹ।
ਬਸ ਕੱਲ੍ਹ ਨੂੰ ਕੰਪਲੀਟ ਹੋ ਜਾਣੀ ਫਿਰ।
ਬਸ ਚਾਰ ਰਹਿ ਗਈਆਂ।
ਹਾਂ, ਮੰਨ ਲਾ ਵੀ ਅੱਜ ਆਹ ਨਿਕਲ ਜਾਣੀ ਆ, ਉਹਨਾਂ ਨੇ ਉਹ ਕੱਢ ਦੇਣੀ ਆ।
ਹਾਂ।
ਬਾਕੀ ਇਹ ਇੱਟ ਕਰੀ ਜਾਉਂਗੇ।
ਬਾਕੀ ਇੱਟ ਰਹਿੰਦੀ ਹੈ ਥੱਲੇ ਤਾਂ ਇੱਟ ਸਾਫ਼ ਹੀ ਨਿਕਲਦੀ ਹੈ।
ਹਾਂ, ਸਾਫ਼ ਹੀ ਨਿਕਲਦੀ ਆ। ਉੱਪਰ ਵਾਲੀ ਉਹ ਹੈ ਜਿਹੜੀ ਹੈਗੀ ਆ।
ਬਸ ਠੀਕ। ਅੱਜ ਵੀ ਪੰਜ ਬੰਦੇ?
ਹਾਂ, ਆ ਰਹੇ ਆ ਵੀ।
ਆ ਰਹੇ ਕਿ ਛੇ ਅੱਜ?
ਪਤਾ ਨਹੀਂ ਹੁਣ।
ਆਏ ਤੇ ਪਤਾ ਲੱਗੂ। ਹਾਂ, ਉੱਧਰ ਨਿਬੜਦਾ ਕੰਮ ਜਿਹੜਾ ਦੂਏ ਪਾਸੇ ਦਾ?
ਉੱਧਰ ਚੱਲ ਰਿਹਾ ਵੀਰੇ ਹਲੇ।
ਉੱਧਰ ਵੀ ਰਹਿੰਦਾ। ਇਕੱਠੇ ਕੰਮ ਨਿਬੜਨਾ ਦੋਵੇਂ ਪਾਸੇ।
ਹਾਂ, ਇਕੱਠੇ ਹੀ ਨਿਬੜੂਗਾ।
ਤੇ ਲੋ ਬਈ, ਅੱਜ ਫੇਰ ਬੱਦਲ ਆ ਗਿਆ। ਤੇ ਜਾਨੂ ਮੰਮੀ ਜੀ ਨੇ ਚਾਹ ਵੀ ਧਰਤੀ। ਧਰਤੀ ਮੰਮੀ?
ਚਾਹ ਬਣ ਗਈ।
ਬਣ ਗਈ?
ਚਾਹ ਲੈ ਜਾ।
ਬਸ ਠੀਕ, ਬਾਹਰ ਰੱਖ ਦੋ, ਗਲਾਸ ਵੀ ਦੇ ਦਿਓ।
ਹਾਂ, ਲੈ ਗਲਾਸ।
ਗਲਾਸ ਲੈ ਉੱਪਰ ਰੱਖ ਦਿਓ ਇਹਦੇ, ਉਰੇ ਰੱਖ ਦਿਓ। ਤੇ ਚਾਹ ਲੈ ਕੇ ਚੱਲੀਏ। ਅੱਜ ਮੌਸਮ ਵੀ ਠੰਡਾ ਹੈ ਨਾ ਬਾਈਆਂ ਨੂੰ।
ਕਦੇ ਮੀਂਹ ਨਾ ਆ ਜਾਏ, ਕੰਮ ਨਾ ਖੜਾ ਦੇਵੇ।
ਮੀਂਹ ਤਾਂ ਨਾ ਪਵੇ।
ਹਾਂ।
ਲੋ ਬਈ, ਨਾਵੇਂ ਲੱਤਾਂ ਦਾ ਮੀਂਹ ਆ ਵੀ ਗਿਆ। ਚੱਲੀਏ, ਆਪਾਂ ਨੇ ਵੀ ਕਾਲਜ ਜਾਣਾ। ਚੱਲੀਏ ਪਹਿਲਾਂ ਪਹਿਲਾਂ ਮੀਂਹ ਦੇ। ਲੈ ਬਈ, ਮੀਂਹ ਆ ਗਿਆ, ਮੀਂਹ 'ਚ ਚਾਹ ਲਿਆਂਦੀ।
ਇੱਕ ਗਲਾਸ ਘੱਟ।
ਘੱਟ ਕਿੰਨੇ ਬੰਦੇ ਆ?
ਛੇ।
ਉਹ ਬੜੇ ਚ ਪਾ ਲਿਓ ਇੱਕ। ਸਰਜੂ। ਹਾਂ ਬਾਈ, ਠੀਕ ਹੈ। ਮੀਂਹ ਆ ਗਿਆ।
ਆਜੋ, ਆਜੋ, ਮੀਂਹ ਆ ਗਿਆ।
ਚਾਦਰ ਵੀ ਰੱਖ ਦੇ ਇੱਧਰ ਕਰ।
ਇੱਧਰ ਨੂੰ ਕਰ ਦੇ ਇਹਨੂੰ। ਉਹ ਚਾਦਰ ਜੀ ਇੱਧਰ ਨੂੰ ਕਰ ਦੇ।
ਉਹ ਤਾਂ ਕੋਈ ਨਹੀਂ ਬਈ, ਮੀਂਹ ਪੈਣੇ ਲੱਗ ਗਿਆ।
ਪਤਾ ਨਹੀਂ ਟਾਈਮ ਲੱਗੇ ਮਾਰ ਖੇਤ ਵਿੱਚ ਖੋਲ ਲਿਓ।
ਤੇਜ਼ ਹੋ ਗਿਆ ਮੀਂਹ, ਤੇਜ਼। ਇਹਨੂੰ ਐਂ ਕਰ, ਐਂ ਲੋਟ ਆਉਣੀ ਹੈ। ਖਿੱਚ ਕੇ ਰੱਖ ਥੱਲੇ ਨੂੰ ਮਾੜੀ ਜੀ। ਠੀਕ ਆ ਹੁਣ। ਬੰਦੇ ਅੱਧੇ ਲੰਘ ਗਏ ਆਪਣੇ।
ਕਿਆ ਕਰੀਏ ਹੁਣ?
ਯਾਰ ਕਾ ਸਾਜਰੇ ਪੈ ਜਾਂਦਾ।
ਹੈਂ? ਸਾਜਰੇ ਪੈ ਜਾਂਦਾ, ਗੱਲ ਕੋਈ ਹੋਰ ਹੁੰਦੀ ਆ।
ਹੁਣ ਕੰਪਾ ਵੀ ਆ ਕੇ ਵਿੱਚ ਮੀਂਹ ਆ ਗਿਆ। ਸ਼ੁਰੂ ਕਰਿਆ ਤਾਂ ਲੈ ਕੇ। ਛਤਰੀ ਦਾ ਫਾਇਦਾ ਹੋ ਗਿਆ ਬਈ ਲਾਈ ਦਾ। ਲੋ ਬਈ, ਹੁਣ ਮੀਂਹ ਘਟਿਆ, ਪਾਣੀ ਪਾਣੀ ਹੋ ਗਿਆ। ਆਹ ਦੇਖੋ ਇੱਧਰ ਵੀ। ਹੁਣ ਘਟੀ ਰਫ਼ਤਾਰ ਮੀਂਹ ਦੀ, ਨਹੀਂ ਲਗਾਤਾਰ ਹੀ ਪੈ ਰਿਹਾ। ਚੱਲੀਏ ਆਪਾਂ ਵੀ ਛਤਰੀ ਲੈ ਕੇ। ਲੈ ਬਈ, ਮੀਂਹ ਹੋਰ ਤੇਜ਼ ਹੋ ਗਿਆ। ਅਜੇ ਹਟਣ ਦਾ ਨਾਮ ਨਹੀਂ ਲੈ ਰਿਹਾ। ਚਲੋ ਬਈ, ਭੱਜ ਗਈ ਐ ਉਧਰ, ਕੱਪੜੇ ਗਿੱਲੇ ਹੋ ਗਏ ਥੋੜ੍ਹੇ ਜਿਹੇ। ਹੁਣ ਛਤਰੀ ਮਿਲੀ ਐ। ਗੱਡੀ ਛਤਰੀ ਲੈ ਜਾਣੀ ਹੈ ਨਾ। ਉੱਧਰ ਗਲੀ ਸਾਡੇ ਸਮੁੰਦਰ ਆ ਗਿਆ। ਬੱਲੇ ਬੱਲੇ। ਇਹ ਵੀ ਆਪਣੀ ਭਰੀ ਵੀ ਹੈ ਗਲੀ। ਆਹ ਸਮੁੰਦਰ ਵੀ ਪਾਰ ਕਰਨਾ ਪੈਣਾ ਬਈ ਹੁਣ। ਇਹਨਾਂ 'ਚ ਤਾਂ ਨਹੀਂ ਮੀਂਹ ਪਾਣੀ ਭਰਿਆ, ਇਹਦਾ ਠੀਕ ਹੈ। ਆਹ ਭਰ ਗਿਆ ਉੱਧਰ। ਆਹ ਦੇਖੋ। ਬੜਾ ਔਖਾ ਨਿਕਲ ਗਿਆ ਬਈ। ਇੱਧਰ ਨਾਲੀਆਂ ਭਰ ਗਈਆਂ। ਉਹ ਦੇਖੋ ਕਿੱਦਾਂ ਪਾਣੀ ਚੱਲਦਾ। ਤੇ ਇੱਧਰ ਦੇਖੋ ਵੀ ਨਾਲੀ ਸਾਰੀ ਭਰ ਗਈ। ਤੇ ਚੱਲੀਏ ਆਪਾਂ ਵੀ, ਲੇਟ ਹੁੰਦੇ ਫਿਰ ਗੱਡੀ ਕੱਢੀਏ। ਪਹਿਲੇ ਹੀ ਅੱਧਾ ਘੰਟਾ ਲੇਟ ਹੋ ਗਏ। ਆਹ ਸਮੁੰਦਰ ਚੱਲਦਾ ਵੀ ਉਹਦਾ। ਲਓ ਬਈ, ਆਹ ਗੱਡੀ ਖੜੀ ਇੱਧਰ, ਸਰਵਿਸ ਚ ਹੀ ਕੱਢੂੰਗਾ ਪਹਿਲਾਂ ਗੱਡੀ ਆਹ, ਫੇਰ ਗੱਡੀ ਆਪਣੀ ਨਿਕਲੂਗੀ। ਤੇ ਅੱਜ ਫਿਰ ਦੁਪਹਿਰ ਨੂੰ ਟਰੈਕਟਰ ਵੀ ਕੱਢਣਾ ਆਪਾਂ ਨੇ, ਟਰੈਕਟਰ ਕੱਢ ਕੇ ਉੱਥੇ ਲਾਉਣਾ।
ਮੈਂ ਕਾਲਜ ਵਾਲੇ ਆਹ ਇੱਧਰ ਨੂੰ ਜਿਹੜਾ ਦਰਿਆ ਪੈਂਦਾ ਸਤਲੁਜ, ਉਹ ਦਰਿਆ ਭਰਿਆ। ਉਹ ਦੇਖੋ ਕਾਲਜ 'ਚ ਕਿੰਨਾ ਮੀਂਹ ਪੈ ਰਿਹਾ। ਮੈਂ ਪਿੰਡ ਮੀਂਹ ਪੈਂਦਾ ਤਾਂ।
ਲੈ, ਪਿੰਡ ਤਾਂ ਪਹਿਲਾਂ ਹੀ ਹਟ ਗਿਆ।
ਉਹ ਆਂਟੀ ਭਿੱਜ ਗਈ। ਬੇਸਾਬਾ ਮੀਂਹ ਪੈ ਰਿਹਾ ਵੀ ਐਤਕੀ।
ਸਾਰੀਆਂ ਬਰਸਾਤਾਂ ਲੰਘ ਗਈਆਂ, ਹੁਣ ਮੀਂਹ ਪੈਣ ਲੱਗ
ਹੁਣ ਮੀਂਹ ਸ਼ੁਰੂ ਹੋ ਗਿਆ। ਚੱਲ ਕਾਲਜ ਦੇਖਦੇ, ਕਾਲਜ ਭੈਣ ਡੁੱਬਣੇ ਵਾਲਾ ਹੋਣਾ ਸਾਡਾ। ਉੱਥੇ ਵੀ ਹੜ੍ਹ ਆ ਜਾਂਦਾ ਜੀ, ਇੰਨਾ ਮੀਂਹ ਪੈ ਜਾਣਾ, ਦੇਖੀ ਪਾਣੀ ਚੱਲਣਾ ਕਾਲਜ 'ਚ।
ਟੋਬੇ ਭਰ ਜਾਣੇ ਮੈਨੂੰ ਲੱਗਦਾ।
ਚੱਲ ਦੇਖਦੇ ਕਾਲਜ ਜਾ ਕੇ। ਲੋ ਇਹ ਪਾਣੀ ਚੈੱਕ ਕਰੋ ਮੂਹਰੇ, ਉਹ ਦੇਖ। ਇਹ ਹੁਣ ਦੇਖੋ। ਗੱਡੀ, ਚੱਲ ਗੱਡੀ ਤਾਂ ਹੋ ਗਈ ਸਾਡੀ, ਟਾਇਰ ਤਾਂ ਹੋ ਜਾਣੇ ਆ।
ਗੱਡੀ ਤਾਂ ਧੋ ਹੋ ਜਾਣੀ ਬਹਾਨੇ ਨਾਲ, ਭਰੀ ਪਈ ਸੜਕ। ਲੈ, ਇਹ ਤਾਂ ਸੀਸਾ ਵੀ ਗਿੱਲਾ ਕਰੀ ਜਾਂਦੀ।
ਆ ਜਾ, ਆ ਜਾ, ਆ ਜਾ। ਦੇਖੀ ਮੈਂ ਤਾਂ। ਉਹ ਆ ਰਹੇ ਪਾਣੀ ਕਿੱਥੇ
ਪਾਣੀ ਦੇ ਕਿੱਕਣਾ ਆਉਂਦਾ।
ਆ ਰਹੇ।
ਇਹ ਕਹਣਾ।
ਆ ਰਹੇ, ਹੋ ਰਹੇ, ਹੋ ਰਹੇ। ਇਹ ਪਹਾੜ ਦਾ ਪਾਣੀ ਹੁੰਦਾ ਸਾਰਾ ਉਹਦੇ।
ਸੜਕਾਂ ਪਰ ਨੂੰ ਆਉਂਦਾ।
ਪੜ ਦੇਣੀ ਉਹਨੇ।
ਸੜਕ ਤਾਂ ਪੱਟੇ ਹੋ ਗਈ। ਬਾਕੀ ਤਾਂ ਕਾਲਜ ਦੇਖੀ ਤੂੰ ਕਿਆ ਬਣਿਆ ਵਾ ਹੁਣ।
ਹਾਲ ਹੋਣਾ ਹੁਣ ਦੇਖ। ਪਹੁੰਚਿਆ ਹੋਇਆ ਦੇਖ। ਦੇਖੀ ਹੁਣ। ਕਾਲਜ ਡਰਾ ਦਈਏ। ਉਹ ਦਿਖਦਾ ਨਹੀਂ ਕੁਛ। ਆਟੋ ਲਾਇਆ ਹੋਇਆ, ਦੇਖ ਲੈ ਨਿਆਣੇ ਉਤਾਰਨੇ ਨੂੰ ਅੰਦਰ।
ਲਓ ਜੀ, ਹੁਣ ਐਂਟਰੀ ਹੈ ਜੀ।
ਹੁਣ ਉਹ ਰੇ ਫੁਆਰੇ ਚੱਲਦੇ। ਹਲੇ ਆਇਆ ਨਹੀਂ ਪਾਣੀ, ਦੇਖੀ ਪਾਣੀ ਆਉਣਾ ਹਲੇ।
ਬਾ ਪਹਾੜਾਂ ਪਰ ਤੇ ਨਿਕਲ ਨਿਕਲ ਇੱਧਰ ਨੂੰ ਹੀ ਆਉਣਾ।
ਚਲੋ ਪਾਣੀ।
ਲਓ ਵੀ ਮਿੱਤਰੋ, ਕਾਲਜ ਐਂਟਰੀ ਆ, ਸਾਰੇ ਨਿਆਣੇ ਖੁੱਡਿਆਂ 'ਚ ਵੜੇ ਹੋਏ। ਘੁੰਮ ਰਹੀ ਗੱਡੀ, ਗੱਡੀ ਘੁੰਮਦੀ ਆ, ਸਲਿੱਪ ਹੋ ਰਹੀ ਨਾ ਖੱਬਲਾਂ ਪਰ ਤੇ।
ਉਰੀ ਖੜੇ ਹੋਣੇ ਉਹ। ਚੱਲ ਰੋਕ ਲੈ।
ਕੋਈ ਕਿਸੇ ਛੱਤ ਥੱਲੇ, ਕੋਈ ਕਿਸੇ ਛੱਤ ਥੱਲੇ।
ਹੁਣ ਚੱਲੀਏ ਘਰ ਨੂੰ, ਧੁੱਪ ਆ ਗਈ ਦੁਪਹਿਰ ਨੂੰ, ਹੈ ਨਾ?
ਹੋਰ ਸਵੇਰੇ ਉਂਝੋਂ ਮੀਂਹ।
ਸਵੇਰੇ ਮੀਂਹ ਬਹੁਤ ਪੈ ਗਿਆ ਵੀ, ਪਾਣੀ ਓ ਪਾਣੀ ਦਾ। ਆਹ ਕਰੀ ਬੰਦ ਮਾੜਾ ਜਿਹਾ। ਆਹ ਦੇਖ, ਉਰੇ ਪਾਣੀ ਪਾਣੀ ਦਾ ਸੀ, ਇੰਨੇ ਅੰਦਰ ਬੈਠੇ ਤੇ ਕਲਾਸ 'ਚ। ਉਹਨੂੰ ਬਾਅਦ 'ਚ ਦੱਸਿਆ ਮੁੰਡਿਆਂ ਨੇ ਪਾਣੀ ਚੱਲਦਾ ਉਧਰ। ਚੱਲੀਏ ਬਈ ਘਰ ਨੂੰ।
ਚਲੋ ਜੀ, ਚਲੋ।
ਚਲੋ ਬਈ ਚਲੋ। ਛੁੱਟੀ ਵਾ ਚੱਲਿਆ, ਬੈਗ ਚੱਕਿਆ ਮੁੰਡੇ ਨੇ।
ਹੋਸਟਲ ਛੱਡ ਚੱਲੇ ਆ।
ਲੋ ਬਈ ਘਰਾਂ ਪਹੁੰਚ ਗਏ, ਟਰਾਲੀ ਲਾਈ ਹੈ ਉੱਥੇ ਬੈਕ ਕਰਕੇ। ਲੋ ਵੀ ਟਰੈਕਟਰ ਲਾਤਾ ਨਹੀਂ, ਰੋਡ ਪਰ ਖੜਾਉਣਾ ਪਿਆ ਕਿਉਂਕਿ ਫਿਰ ਇੱਧਰ ਅੰਦਰ ਭਰਿਆ ਵਾ ਸਾਰੀ।
ਤੇ ਆਪਾਂ ਵੀ ਕੱਪੜੇ ਬਦਲ ਕੇ ਫਟਾਫਟ ਆਈਏ, ਜੇ ਕੋਈ ਚੀਜ਼ ਆ ਗਈ ਟਰੈਕਟਰ ਸਾਈਡ ਕਰਨਾ ਪੈ ਜਾਂਦਾ। ਚੱਲਦਾ ਪੱਥਰ ਨਾ ਰੋੜੇ। ਤੇ ਲੋ ਬਈ, ਬੱਦਲ ਫੇਰ ਤੋਂ ਆ ਰਿਹਾ, ਹੋਰ ਐਨ ਕਾਲਾ। ਟਰਾਲੀ ਬਸ ਭਰ ਚੱਲੀ ਆਪਣੀ, ਅੱਧੀ ਹੋ ਗਈ। ਅੱਧੀ ਹੋਏ ਤੇ ਬਾਹਰ ਅੰਦਰ ਜਗ੍ਹਾ ਬਣ ਗਈ। ਚਲੋ ਵੀ ਰੱਬ ਨੇ ਸੁਣ ਲਈ ਬੰਦਿਆਂ ਦੀ। ਹਵਾ ਜਮੀ ਰੁਕੀ ਵੀ ਤੀ, ਹੁਣ ਹਨੇਰੀ ਓ ਲਿਆਤੀ। ਕੰਮ ਖਿੱਚਿਆ ਹੋਰ। ਕੱਪੜੇ ਪਾ ਲੈ, ਠੰਡ ਆ ਗਈ। ਬਾਬੇ ਨੇ ਦੇਖ ਲੈ, ਗਰਮੀ ਗਰਮੀ ਕੱਪੜੇ ਨਹੀਂ ਪਾਏ ਪੂਰੇ।
ਉਹ ਇੱਕ ਪਤਾ ਨਹੀਂ ਕਿੱਥੇ ਆ ਬੁੜ੍ਹਾ ਉਹ। ਉਹ ਪੂਰੇ ਸਿਆਲ ਚ ਨਹੀਂ ਕੱਪੜੇ ਪਾਉਂਦਾ।
ਬੱਲੇ।
ਪੂਰੇ ਸਿਆਲ ਚ।
ਇਹਨੇ ਪੂਰੀ ਗਰਮੀਆਂ ਨਹੀਂ ਕੱਪੜੇ ਪਾਏ, ਦੇਖ ਲੈ। ਹਵਾ ਨੇ ਬੱਦਲ ਚੱਕ ਦੇਣਾ। ਉਹਨੇ ਉੱਥੇ ਪਹੁੰਚ ਗਈ ਪਹਿਲਾਂ, ਤੁਸੀਂ ਦੇਖਣ ਉਰੇ ਦੇ, ਉਰੇ ਦੇ ਉਹ ਉੱਥੇ ਪਹੁੰਚ ਗਏ। ਲੋ ਬਾਈ, ਟਰਾਲੀ ਅੰਨੇ ਕੋਈ ਚੀਜ਼ ਆ ਗਈ ਸੀਗੀ, ਉਹਨੇ ਚੱਲ ਟਰਾਲੀ ਖਾਲੀ ਉਹ ਕਰਿਆ, ਫਿਰ ਅੰਦਰ ਹੀ ਲਾ ਦੇਣੀ ਟਰਾਲੀ। ਹੁਣ ਜਗ੍ਹਾ ਬਣ ਗਈ ਅੰਦਰ ਖੜਨੇ ਨੂੰ, ਇਹਨੂੰ ਖਾਲੀ ਕਰੀਏ ਉਰੇ। ਚਲੋ ਬਈ, ਟਰਾਲੀ ਖਾਲੀ ਕਰਕੇ ਫਿਰ ਲਾਤੀ, ਹੁਣ ਅੰਦਰ ਹੀ ਵਾੜਤੀ। ਤੇ ਲੋ ਬਾਈ, ਅੱਜ ਦਾ ਇੱਕ ਅੱਜ ਸਿਰਫ ਹੁਣ ਕੱਲ੍ਹ ਦੀ ਦਿਹਾੜੀ ਲੱਗਣੀ ਹੈ। ਕੱਲ੍ਹ ਨੂੰ ਜਿਹੜੀਆਂ ਉਹ ਲੱਕੜੀਆਂ ਪਈਆਂ ਆਪਾਂ ਨੇ, ਉਹ ਵੀ ਚੱਕ ਦੇਣੀਆਂ। ਕੱਲ੍ਹ ਨੂੰ ਸਾਰਾ ਖਾਲੀ ਹੁੰਦਾ ਦਿਖਾਉਂਗੇ ਤੁਹਾਨੂੰ। ਲੋ ਬਾਈ, ਹੁਣ ਕੱਲ੍ਹ ਨੂੰ ਮਿਲਾਂਗੇ। ਕੱਲ੍ਹ ਸਮਾਨ ਚੱਕਦੇ ਦਿਖਾਉਂਗੇ ਸਾਰਾ, ਉਹ ਜਿਹੜਾ ਖਾਲੀ ਕਰਾਂਗੇ ਸਾਰੀ ਜਿਹੜੀ। ਤੇ ਮਿਲਦੇ ਹੁਣ ਕੱਲ੍ਹ ਦੀ ਵੀਡੀਓ 'ਚ।